ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਧੰਨਵਾਦੀ ਹਾਂ ਸਭ ਤੋਂ ਪਹਿਲੇ ਪ੍ਰਿੰਸੀਪਲ ਸਾਹਿਬ ਅ, ਜਿਹੜੇ ਪ੍ਰੋ- ਪ੍ਰੋਫੈਸਰ ਹਰਪ੍ਰੀਤ ਕੌਰ ਜੀ ਦਾ, ਜਿਨ੍ਹਾਂ ਕਿ ਅੱਜ ਭਾਈ ਕਨ੍ਹਈਆ ਜੀ ਦੇ ਉੱਤੇ ਕੰਪੈਰੀਟਿਵਲੀ ਕੰਮ ਕੀਤਾ, ਕੰਪੈਰੀਟਿਵ ਗੱਲ ਗੱਲਾਂ ਕੀਤੀਆਂ, ਡਿਫਰੈਂਟ ਰਿਲੀਜਨ ਦਾ ਜਿਹੜੇ ਪੱਖ ਹੈ ਉਹਨਾਂ ਨੂੰ ਲੈ ਕੇ ਵੀ ਗੱਲ ਕੀਤੀ। ਔਰ ਉਸ ਤੋਂ ਬਾਅਦ ਜਿਹੜਾ ਮਾਈਨੋਰਟੀ ਸੈੱਲ ਦੇ ਦਲਜੀਤ ਕੌਰ ਜੀ, ਉਹਨਾਂ ਨੇ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਬੱਚਿਆਂ ਨੂੰ ਅਵੇਅਰਨੈਸ ਦਿੱਤੀ ਹੈ ਮਾਈਨੋਰਟੀ ਦੀ। ਔਰ ਖਾਸ ਕਰ ਮੈਂ ਮਾਈਨੋਰਟੀ ਦੇ ਬੱਚਿਆਂ ਨੂੰ ਜ਼ਰੂਰ ਕਹਾਂਗਾ, ਬੱਚਿਓ, ਆਪਣੇ ਜਿਹੜਾ ਸਰਕਾਰ ਕੋਲੋਂ ਤੁਹਾਨੂੰ ਮਿਲਦਾ ਹੈ ਉਸ ਵਜ਼ੀਫਿਆਂ ਨੂੰ ਜ਼ਰੂਰ ਜ਼ਰੂਰ ਅਵੇਲ ਕਰੋ, ਉਹਦੇ ਵਿੱਚ ਤੁਸੀਂ ਅਣਗੌਲੀ ਨਾ ਕਰੋ ਔਰ ਆਪਣੇ ਜੋ ਤੁਹਾਨੂੰ ਜੋ ਸਰਕਾਰਾਂ ਦੇ ਰਹੀਆਂ ਹੈ, ਉਹਨਾਂ ਨੂੰ ਲੈਣ ਦੇ ਵਿੱਚ ਕੋਈ ਸੰਕੋਚ ਨਹੀਂ ਹੋਣਾ ਚਾਹੀਦਾ ਔਰ ਕੋਈ ਸ਼ਰਮ ਵਾਲੀ ਗੱਲ ਵੀ ਨਹੀਂ ਹੈ। ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਰਾਜਦੀਪ ਸਿੰਘ ਸਿੱਧੂ ਨੇ ਗੱਲ ਕੀਤੀ, ਅ, ਭਾਈ ਸਾਹਿਬ ਦੀ ਗੱਲ ਕੀਤੀ, ਬਹੁਤ ਸੋਹਣੇ ਸੁੰਦਰ ਵਿਚਾਰ ਰੱਖੇ ਨੇ। ਔਰ ਡਾਕਟਰ ਸੁਖਬੀਰ ਸਿੰਘ ਉਦੋਕੇ ਜੀ ਨੇ ਉਸ ਨੂੰ ਭਾਈ ਕਨ੍ਹਈਆ ਜੀ ਦੇ ਜੀਵਨ ਨੂੰ ਲੈ ਕੇ ਤੇ ਗੁਰਬਾਣੀ ਨੂੰ ਲੈ ਕੇ ਔਰ ਜੋ ਸਿੱਖ ਸਿਧਾਂਤਾਂ ਨੂੰ ਲੈ ਕੇ ਜੋ ਵਡਮੁੱਲੇ ਆਪਣੇ ਵਿਚਾਰ ਦਿੱਤੇ ਨੇ, ਮੈਂ ਇਹਨਾਂ ਦੋਨਾਂ ਸਪੀਕਰਾਂ ਦਾ ਬੜਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਆਪ ਸਭ ਬੱਚਿਆਂ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ, ਮਾਈਨੋਰਟੀ ਸੈੱਲ ਦਾ ਔਰ ਜੋ ਟੀਚਰ ਸਾਹਿਬਾਨ ਨੇ ਇਸ ਪ੍ਰੋਗਰਾਮ ਨੂੰ ਅ, ਅ, ਜੋ ਅੰਜਾਮ ਦੇਣ ਲਈ ਜੋ ਜੋ ਸਭ ਮਿਹਨਤ ਕੀਤੀ ਹੈ, ਇਹ ਮੈਂ ਸਾਰੇ ਹੀ ਪੰਜਾਬੀ ਦੇ ਟੀਚਰਾਂ ਦਾ, ਘੱਟ ਗਿਣਤੀ ਸੈੱਲ ਦੇ ਟੀਚਰਾਂ ਦਾ ਔਰ ਉਸਤਤ ਜਿਹੜੀ ਹੈ ਇਹ ਇਹਦੇ ਜਿਹੜੇ ਵੀ ਮੈਂਬਰ ਨੇ, ਇਹਨਾਂ ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਸ- ਆਪਣੇ ਟਾਈਮ ਕੱਢ ਕੇ ਭਾਈ ਕਨ੍ਹਈਆ ਜੀ ਦੇ ਗੱਲ ਗੱਲ ਕੀਤੀ। ਪਰ ਬੱਚਿਓ, ਮੈਂ ਸਿਰਫ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਜ਼ਰੂਰ ਕਹਿ ਕੇ ਜਾਵਾਂਗਾ ਕਿ ਇਹ ਸੈਮੀਨਾਰ ਕਰਨੇ ਤਾਂ ਹੀ ਸਫਲ ਹੈ ਜੇ ਤੁਸੀਂ ਇਹਨਾਂ ਨੂੰ ਅਮਲੀ ਅਮਲੂ ਰੂਪ 'ਚ ਲੈ ਕੇ ਆਏ। ਗੁਰੂ ਨਾਨਕ ਦਾ ਸਿੱਖ, ਹੁਣੇ ਜਿੱਦਾਂ ਭਾਈ ਸਾਹਿਬ ਵੀ ਗੱਲ ਕਰ ਰਹੇ ਸੀ ਕਿ ਖਾਲੀ ਕਿਤਾਬਾਂ ਤੱਕ ਨਹੀਂ, ਅਸੀਂ ਪੜ੍ਹ ਲਿਆ, ਅਸੀਂ ਦੁਨੀਆ ਨੂੰ ਦੱਸਤਾ ਕਿ ਭਾਈ ਕਨ੍ਹਈਆ ਜੀ ਸਾਡੇ ਜਿਹੜੇ ਨੇ ਉਹ ਉਹਨਾਂ ਨੇ ਰੈੱਡ ਕਰਾਸ ਤੋਂ ਪਹਿਲੇ ਵੀ ਅ, ਜੋ ਹੈ ਮਾਨਵ ਸੇਵਾ ਸ- ਅ, ਜਿਹੜੀ ਹੈ ਸ਼ੁਰੂਆਤ ਕੀਤੀ, ਜਿਹੜੀ ਹਿਊਮੈਨਿਟੀ ਦੀ ਜੰਗਾਂ ਦੇ ਵਿੱਚ ਜੰਗ ਦੇ ਵਿੱਚ ਸੇਵਾ ਕਰਨੀ ਕੋਈ ਛੋਟੀ ਗੱਲ ਨਹੀਂ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਤੁਸੀਂ ਅੱਜ ਇਹ ਇਸ ਜਿਹੜਾ ਸੈਮੀਨਾਰ ਤੋਂ ਇਹ ਬਿਲਕੁਲ ਸਿੱਖ ਕੇ ਜਾਓ ਕਿ ਅਸੀਂ ਮਾਨਵ ਭਲਾਈ ਲਈ ਕੁਛ ਨਾ ਕੁਛ ਸਮਾਂ ਜ਼ਰੂਰ ਕੱਢਣਾ ਹੈ ਔਰ ਅਸੀਂ ਆਪਣੇ ਗੁਰੂ ਸਾਹਿਬ ਦੀ ਸੋਚ ਦੇ ਉੱਤੇ ਪਹਿਰਾ ਦਿੰਦੇ ਹੋਏ ਇਸ ਸੰਸਾਰ ਦੇ ਵਿੱਚ ਨਾਮਨਾ ਖੱਟਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।